ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh. ਅਠਵੰਜਵੇਂ ਭਾਗ ਵਿੱਚ ਸੁਣੋ ਕਿਸਾਨ ਅੰਦੋਲਨ ਅਤੇ ਦੀਪ ਸਿੱਧੂ ਦਾ ਵਰਤਾਰਾ, ਦੀਪ ਸਿੱਧੂ ਦੀ ਆਮਦ, ਸ਼ੰਭੂ ਮੋਰਚਾ, ਬਿਰਤਾਂਤ ਸਿਰਜਣ ਦਾ ਅਖਾੜਾ ਅਤੇ ਦਿੱਲੀ ਚੱਲੋ ਦਾ ਸੱਦਾ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੂਨ ਵੀਹ ਸੌ ਵੀਹ ਵਿੱਚ ਭਾਰਤ ਦੀ ਮੋਦੀ ਸਰਕਾਰ ਨੇ ਅਚਾਨਕ ਤੇ ਬੇਹੱਦ ਜਲਦਬਾਜ਼ੀ ਵਿੱਚ ਖੇਤੀਬਾੜੀ ਬਾਰੇ ਤਿੰਨ ਆਰਡੀਨੈਂਸ ਜਾਰੀ ਕਰ ਦਿੱਤੇ ਸਨ। ਇਹਨਾਂ ਦਾ ਮੰਤਵ ਖੇਤੀਬਾੜੀ ਵਿੱਚ ਸੁਧਾਰ ਕਰਨਾ ਦੱਸਿਆ ਗਿਆ ਸੀ, ਪਰ ਅਸਲੀਅਤ ਵਿੱਚ ਭਾਰਤ ਸਰਕਾਰ ਇਹਨਾਂ ਦੇ ਜ਼ਰੀਏ ਖੇਤੀਬਾੜੀ ਦੇ ਸਮੁੱਚੇ ਢਾਂਚੇ ਵਿੱਚ ਬੁਨਿਆਦੀ ਰੱਦੋ-ਬਦਲ ਕਰਨਾ ਚਾਹੁੰਦੀ ਸੀ, ਜਿਸ ਦਾ ਅਸਲੀ ਮਨੋਰਥ ਖੇਤੀਬਾੜੀ ਉੱਤੇ ਵੱਡੇ ਕਾਰਪੋਰੇਟਾਂ ਦਾ ਗਲਬਾ ਸਥਾਪਿਤ ਕਰਨਾ ਸੀ। ਉਸ ਵੇਲੇ ਪੰਜਾਬ ਤੇ ਹਰਿਆਣਾ ਦੇ ਕਿਸਾਨ ਆਪਣੀਆਂ ਕੁਝ ਭਖਵੀਆਂ ਮੰਗਾਂ ਨੂੰ ਲੈ ਕੇ ਸਥਾਨਕ ਪੱਧਰ 'ਤੇ ਸੰਘਰਸ਼ ਕਰ ਰਹੇ ਸਨ, ਪਰ ਜਿਉਂ ਹੀ ਤਿੰਨ ਆਰਡੀਨੈਂਸ ਜਾਰੀ ਹੋਏ ਤਾਂ ਕਿਸਾਨਾਂ ਅੰਦਰ ਇਸ ਉੱਤੇ ਭਖਵੀਂ ਵਿਚਾਰ ਚਰਚਾ ਛਿੜ ਪਈ ਸੀ। ਦਿਨਾਂ ਵਿੱਚ ਹੀ ਇਹਨਾਂ ਆਰਡੀਨੈਂਸਾਂ ਦੇ ਵਿਰੁੱਧ ਮਾਹੌਲ ਬਣਨਾ ਸ਼ੁਰੂ ਹੋ ਗਿਆ ਸੀ। ਪੰਜਾਬ ਵਿੱਚ ਦਰਜਨ ਤੋਂ ਵੱਧ ਕਿਸਾਨ ਯੂਨੀਅਨਾਂ ਲੰਮੇ ਚਿਰ ਤੋਂ ਸਰਗਰਮ ਸਨ। ਇਹਨਾਂ ਵਿੱਚੋਂ ਜ਼ਿਆਦਾਤਰ ਵੱਖ-ਵੱਖ ਖੱਬੇ ਪੱਖੀ ਰਾਜਸੀ ਜਥੇਬੰਦੀਆਂ ਨਾਲ ਜੁੜੀਆਂ ਹੋਈਆਂ ਸਨ। ਰਵਾਇਤੀ ਕਮਿਊਨਿਸਟ ਪਾਰਟੀਆਂ ਦੀ ਤੁਲਨਾ ਵਿੱਚ ਅੱਸੀਵਿਆਂ ਵਿੱਚ ਨਕਸਲੀ ਧੜਿਆਂ ਵੱਲੋਂ ਬਣਾਈਆਂ ਗਈਆਂ ਕਿਸਾਨ ਯੂਨੀਅਨਾਂ ਵੱਧ ਲੜਾਕੂ ਜਜ਼ਬਾ ਰੱਖਦੀਆਂ ਸਨ। ਉਹਨਾਂ ਵਿੱਚੋਂ ਚਾਰ ਪੰਜ ਜਥੇਬੰਦੀਆਂ ਜਨਤਕ ਆਧਾਰ 'ਤੇ ਜਥੇਬੰਦਕ ਢਾਂਚੇ ਦੇ ਲਿਹਾਜ਼ ਨਾਲ ਕਾਫੀ ਤਾਕਤਵਰ ਸਨ। ਇਹਨਾਂ ਤੋਂ ਇਲਾਵਾ ਤਿੰਨ ਚਾਰ ਕਿਸਾਨ ਜਥੇਬੰਦੀਆਂ ਅਜਿਹੀਆਂ ਸਨ ਜਿਹੜੀਆਂ ਕਿਸੇ ਸਿਆਸੀ ਪਾਰਟੀ ਤੇ ਵਿਚਾਰਧਾਰਾ ਨਾਲ ਨਹੀਂ ਜੁੜੀਆਂ ਹੋਈਆਂ ਸਨ। ਉਹ ਉੱਨੀ ਸੌ ਸੱਤਰ ਤੇ ਉੱਨੀ ਸੌ ਅੱਸੀ ਦੇ ਦਹਾਕਿਆਂ ਵਿੱਚ ਉੱਭਰ ਕੇ ਸਾਹਮਣੇ ਆਈ ਭਾਰਤੀ ਕਿਸਾਨ ਯੂਨੀਅਨ ਦੀਆਂ ਹੀ ਅਲੱਗ-ਅਲੱਗ ਫਾਂਕਾਂ ਸਨ। ਉਪਰੋਕਤ ਸਾਰੀਆਂ ਕਿਸਾਨ ਯੂਨੀਅਨਾਂ ਵਿਚਕਾਰ ਲਗਾਤਾਰ ਆਪਸੀ ਕਸ਼ਮਕਸ਼ ਤੇ ਮੁਕਾਬਲੇਬਾਜ਼ੀ ਚੱਲਦੀ ਰਹਿੰਦੀ ਸੀ। ਪੰਜਾਬ ਤੇ ਹਰਿਆਣਾ ਦੀਆਂ ਸਾਰੀਆਂ ਕਿਸਾਨ ਯੂਨੀਅਨਾਂ ਵੱਲੋਂ ਉਪਰੋਕਤ ਆਰਡੀਨੈਂਸਾਂ ਦੇ ਵਿਰੁੱਧ ਵਿਆਪਕ ਪੱਧਰ 'ਤੇ ਕੀਤੇ ਗਏ ਪ੍ਰਚਾਰ ਦੀ ਬਦੌਲਤ ਕਿਸਾਨਾਂ ਅੰਦਰ ਭਾਰਤੀ ਹਾਕਮਾਂ ਦੇ ਵਿਰੁੱਧ ਜ਼ੋਰਦਾਰ ਰੋਸ ਫੈਲਣਾ ਸ਼ੁਰੂ ਹੋ ਗਿਆ ਸੀ। ਕਿਸਾਨਾਂ ਅੰਦਰ ਇਹ ਚਰਚਾ ਜ਼ੋਰ ਫੜ ਗਈ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਿਸਾਨਾਂ ਕੋਲੋਂ ਜ਼ਮੀਨਾਂ ਖੋਹ ਕੇ ਇਹਨਾਂ ਜ਼ਮੀਨਾਂ ਨੂੰ ਅੰਬਾਨੀ ਤੇ ਅਡਾਨੀ ਵਰਗੇ ਆਪਣੇ ਚਹੇਤੇ ਸਰਮਾਏਦਾਰਾਂ ਦੇ ਹੱਥਾਂ ਵਿੱਚ ਦੇਣਾ ਚਾਹੁੰਦਾ ਹੈ।
ਆਪਣੀਆਂ ਜੱਦੀ ਪੁਸ਼ਤੀ ਜ਼ਮੀਨਾਂ ਖੋਹੇ ਜਾਣ ਦੇ ਡਰ ਨੇ ਕਿਸਾਨਾਂ ਨੂੰ ਇਸ ਮਸਲੇ ਤੇ ਜਾਨ ਹੂਲਵੀਂ ਲੜਾਈ ਲੜਨ ਲਈ ਤਿਆਰ ਕਰ ਦਿੱਤਾ ਸੀ, ਜਿਸ ਕਰਕੇ ਪੰਜਾਬ ਅੰਦਰ ਦਿਨਾਂ ਤੇ ਹਫ਼ਤਿਆਂ ਵਿੱਚ ਹੀ ਜਾਨਦਾਰ ਕਿਸਾਨ ਉਭਾਰ ਪੈਦਾ ਹੋ ਗਿਆ ਸੀ। ਪਰ ਮੋਦੀ ਸਰਕਾਰ ਨੇ ਕਿਸਾਨਾਂ ਦੇ ਵਿਰੋਧ ਦੇ ਬਾਵਜੂਦ ਸਤੰਬਰ ਦੇ ਤੀਜੇ ਹਫ਼ਤੇ lok sabha ਤੇ ਰਾਜ ਸਭਾ ਵਿੱਚ ਸਾਜ਼ਿਸ਼ੀ ਤਰੀਕੇ ਨਾਲ ਤਿੰਨ ਬਿੱਲ ਪੇਸ਼ ਕਰਕੇ ਖੇਤੀਬਾੜੀ ਨਾਲ ਸੰਬੰਧਿਤ ਤਿੰਨ ਕਾਨੂੰਨ ਪਾਸ ਕਰ ਦਿੱਤੇ ਸਨ। ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਬਾਦਲ ਭਾਰਤੀ ਜਨਤਾ ਪਾਰਟੀ ਦਾ ਪੱਕਾ ਸਹਿਯੋਗੀ ਸੀ, ਜਿਸ ਕਰਕੇ ਅਕਾਲੀ ਦਲ ਨੇ ਤਿੰਨ ਆਰਡੀਨੈਂਸਾਂ ਦੀ ਡਟਵੀਂ ਹਮਾਇਤ ਕੀਤੀ ਸੀ। ਪਰ ਜਦੋਂ ਪੰਜਾਬ ਵਿੱਚ ਕਿਸਾਨਾਂ ਦੇ ਰੋਹ ਨੂੰ ਦੇਖਦੇ ਹੋਏ ਬਾਦਲ ਦਲ ਨੂੰ ਆਪਣੀ ਰਾਜਸੀ ਹਸਤੀ ਖਤਮ ਹੋਣ ਦਾ ਖਦਸ਼ਾ ਖੜ੍ਹਾ ਹੋ ਗਿਆ, ਤਾਂ ਇਸ ਦੇ ਆਗੂਆਂ ਨੇ ਇੱਕਦਮ ਮੋੜਾ ਕੱਟ ਲਿਆ ਸੀ। ਕੇਂਦਰੀ ਮੰਤਰੀ ਬੀਬੀ ਹਰਸਿਮਰਤ ਕੌਰ ਬਾਦਲ ਨੇ ਕੇਂਦਰੀ ਵਜ਼ਾਰਤ ਤੋਂ ਅਸਤੀਫਾ ਦੇ ਦਿੱਤਾ ਸੀ, ਜਿਸ ਨਾਲ ਅਕਾਲੀ ਦਲ ਦਾ ਭਾਰਤੀ ਜਨਤਾ ਪਾਰਟੀ ਨਾਲ ਰਾਜਸੀ ਗੱਠਜੋੜ ਟੁੱਟ ਗਿਆ ਸੀ। ਇਸੇ ਦੌਰਾਨ ਕਿਸਾਨ ਯੂਨੀਅਨਾਂ ਨੇ ਤਿੰਨ ਖੇਤੀ ਕਾਨੂੰਨਾਂ ਦੇ ਵਿਰੁੱਧ ਪ੍ਰਚਾਰ ਦੀ ਵਿਆਪਕ ਲਹਿਰ ਵਿੱਢ ਦਿੱਤੀ ਸੀ ਅਤੇ ਪੰਜਾਬ ਵਿੱਚ ਧਰਨਿਆਂ ਤੇ ਮੁਜ਼ਾਹਰਿਆਂ ਦਾ ਤਾਂਤਾ ਬੰਨ੍ਹ ਦਿੱਤਾ ਸੀ। ਕੋਈ ਵੀ ਯੂਨੀਅਨ ਦੂਜੀ ਨਾਲੋਂ ਪਿੱਛੇ ਨਹੀਂ ਰਹਿਣਾ ਚਾਹੁੰਦੀ ਸੀ। ਇਸ ਦਾ ਸਿੱਟਾ ਇਹ ਨਿਕਲਿਆ ਕਿ ਸਾਰਾ ਪੰਜਾਬ ਕੇਂਦਰ ਸਰਕਾਰ ਦੇ ਵਿਰੁੱਧ ਜੰਗ ਦਾ ਅਖਾੜਾ ਬਣ ਗਿਆ ਸੀ। ਸੜਕੀ ਤੇ ਰੇਲ ਆਵਾਜਾਈ ਬੰਦ ਕਰਨ ਦੇ ਸੱਦਿਆਂ ਤੋਂ ਲੈ ਕੇ ਅੰਬਾਨੀ ਤੇ ਅਡਾਨੀ ਦੇ ਕਾਰੋਬਾਰਾਂ, ਪੈਟਰੋਲ ਪੰਪ ਤੇ ਸ਼ਾਪਿੰਗ ਮਾਲਾਂ ਨੂੰ ਠੱਪ ਕਰ ਦੇਣ ਦੇ ਜੰਗਜੂ ਹੋਕਿਆਂ ਨੇ ਪੰਜਾਬ ਦਾ ਰਾਜਸੀ ਮਾਹੌਲ ਪੂਰੀ ਤਰ੍ਹਾਂ ਗਰਮਾ ਦਿੱਤਾ ਸੀ। ਵੱਖ-ਵੱਖ ਕਿਸਾਨ ਯੂਨੀਅਨਾਂ ਨੇ ਅਲੱਗ-ਅਲੱਗ ਥਾਵਾਂ ਤੇ ਆਪੋ ਆਪਣੇ ਪੱਕੇ ਮੋਰਚੇ ਲਗਾ ਦਿੱਤੇ ਸਨ। ਪੰਜਾਬੀ ਕਲਾਕਾਰਾਂ, ਗਾਇਕਾਂ ਤੇ ਅਦਾਕਾਰਾਂ ਦਾ ਵੱਡਾ ਹਿੱਸਾ ਖੁੱਲ੍ਹ ਕੇ ਕਿਸਾਨ ਅੰਦੋਲਨ ਦੀ ਹਮਾਇਤ ਵਿੱਚ ਨਿੱਤਰ ਆਇਆ ਸੀ। ਦੀਪ ਸਿੱਧੂ ਦੀ ਆਮਦ। ਸਤੰਬਰ ਵੀਹ ਸੌ ਵੀਹ ਦੇ ਸ਼ੁਰੂ ਦੀ ਗੱਲ ਹੈ, ਜਦੋਂ ਮੈਨੂੰ ਕਿਸੇ ਨੇ ਇਹ ਦੱਸਿਆ ਕਿ ਦੀਪ ਸਿੱਧੂ ਬੰਬਈ ਤੋਂ ਆਪਣੀ ਫੇਸਬੁੱਕ ਉੱਤੇ ਲਾਈਵ ਹੋ ਕੇ ਮੇਰੀਆਂ ਗੱਲਾਂ ਨਾਲ ਮਿਲਦੀਆਂ ਜੁਲਦੀਆਂ ਗੱਲਾਂ ਕਰਦਾ ਹੈ। ਮੈਂ ਉਸ ਦਾ ਨਾਂ ਪਹਿਲੀ ਵਾਰ ਸੁਣਿਆ ਸੀ। ਪੁੱਛਣ ਤੇ ਪਤਾ ਲੱਗਾ ਕਿ ਉਹ ਪੰਜਾਬੀ ਫਿਲਮੀ ਅਦਾਕਾਰ ਹੈ ਅਤੇ ਉਸਨੇ ਜੋਰਾ ਦਸ ਨੰਬਰੀਆ ਨਾਂ ਦੀ ਫਿਲਮ ਵਿੱਚ ਮੋਹਰੀ ਭੂਮਿਕਾ ਨਿਭਾਈ ਹੈ। ਮੇਰੀ ਫਿਲਮਾਂ ਵਿੱਚ ਰੁਚੀ ਨਾ ਹੋਣ ਕਾਰਨ ਮੈਨੂੰ ਜੋਰਾ ਦਸ ਨੰਬਰੀਆ ਫਿਲਮ ਬਾਰੇ ਵੀ ਕੋਈ ਜਾਣਕਾਰੀ ਨਹੀਂ ਸੀ। ਉਸ ਤੋਂ ਬਾਅਦ ਮੈਂ ਯੂਟਿਊਬ ਉੱਤੇ ਜਾ ਕੇ ਦੀਪ ਸਿੱਧੂ ਨੂੰ ਸੁਣਿਆ ਤਾਂ ਮੈਨੂੰ ਉਹ ਆਮ ਬੰਦਿਆਂ ਨਾਲੋਂ ਕਾਫੀ ਵੱਖਰਾ ਲੱਗਿਆ।
ਮਸਲਿਆਂ ਬਾਰੇ ਉਸ ਦੀ ਸਮਝ ਕਾਫੀ ਡੂੰਘੀ ਤੇ ਨਿਖਰੀ ਹੋਈ ਜਾਪੀ। ਉਸ ਦਾ ਗੱਲ ਕਰਨ ਦਾ ਤਰੀਕਾ ਤੇ ਅੰਦਾਜ਼ ਪ੍ਰਭਾਵਸ਼ਾਲੀ ਜਾਪਿਆ। ਉਸ ਵੇਲੇ ਮੈਂ ਉਸ ਵਿੱਚ ਇਸ ਤੋਂ ਵੱਧ ਕੋਈ ਰੁਚੀ ਨਹੀਂ ਲਈ ਸੀ। ਪੱਚੀ ਸਤੰਬਰ ਵੀਹ ਸੌ ਵੀਹ ਨੂੰ ਪੰਜਾਬ ਦੇ ਕਲਾਕਾਰਾਂ ਤੇ ਕੁਝ ਕਾਰਕੁਨਾਂ ਨੁਮਾ ਬੁੱਧੀਜੀਵੀਆਂ ਵੱਲੋਂ ਸ਼ੰਭੂ ਬਾਰਡਰ ਤੇ ਵੱਡਾ ਇਕੱਠ ਕੀਤਾ ਗਿਆ ਸੀ, ਜਿਸ ਵਿੱਚ ਦੀਪ ਸਿੱਧੂ ਵੱਲੋਂ ਟਰਾਲੀ ਉੱਤੇ ਚੜ੍ਹ ਕੇ ਕੀਤੇ ਗਏ ਭਾਸ਼ਣ ਨੇ ਲੋਕਾਂ ਦਾ ਵਿਸ਼ੇਸ਼ ਧਿਆਨ ਖਿੱਚਿਆ ਸੀ। ਇਸ ਵਿੱਚ ਉਸਨੇ ਕਿਸਾਨ ਯੂਨੀਅਨਾਂ ਵੱਲੋਂ ਉਭਾਰੇ ਜਾ ਰਹੇ ਫੌਰੀ ਮਸਲਿਆਂ ਤੇ ਮੰਗਾਂ ਤੋਂ ਅੱਗੇ ਜਾ ਕੇ ਪੰਜਾਬ ਤੇ ਸਿੱਖ ਪੰਥ ਦੇ ਬੁਨਿਆਦੀ ਮਸਲਿਆਂ ਦੀ ਗੱਲ ਛੋਹੀ ਸੀ। ਉਸ ਨੇ ਕਿਹਾ ਸੀ ਕਿ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਤਿੰਨ ਕਾਨੂੰਨਾਂ ਨੂੰ ਮਹਿਜ਼ ਆਰਥਿਕ ਦ੍ਰਿਸ਼ਟੀ ਤੋਂ ਹੀ ਨਹੀਂ ਦੇਖਿਆ ਜਾਣਾ ਚਾਹੀਦਾ। ਇਹ ਸਾਡੀ ਨਿਆਰੀ ਹਸਤੀ ਤੇ ਹੋਂਦ ਨੂੰ ਖਤਮ ਕਰਨ ਦੀ ਗਹਿਰੀ ਚਾਲ ਹੈ। ਉਸ ਦਾ ਤਰਕ ਸੀ ਕਿ ਜੇਕਰ ਵੱਡੇ ਸਰਮਾਏਦਾਰਾਂ ਨੇ ਸਾਡੀਆਂ ਜ਼ਮੀਨਾਂ ਹਥਿਆ ਲਈਆਂ ਤਾਂ ਅਸੀਂ ਕਿਸਾਨਾਂ ਤੋਂ ਦਿਹਾੜੀਦਾਰ ਮਜ਼ਦੂਰ ਬਣ ਜਾਵਾਂਗੇ। ਜਦੋਂ ਸਾਡੇ ਕੋਲੋਂ ਖੇਤੀ ਦਾ ਧੰਦਾ ਖੋਹ ਲਿਆ ਗਿਆ ਤਾਂ ਸਾਡੀ ਮੌਜੂਦਾ ਪਛਾਣ ਖਤਮ ਹੋ ਜਾਵੇਗੀ, ਜਿਸ ਕਰਕੇ ਸਾਡੇ ਸਾਹਮਣੇ ਮਸਲਾ ਆਪਣੀ ਹੋਂਦ ਨੂੰ ਬਚਾਉਣ ਦਾ ਹੈ। ਇਸ ਨੂੰ ਧਿਆਨ ਵਿੱਚ ਰੱਖ ਕੇ ਹੀ ਲੜਾਈ ਵਿਉਂਤੀ ਤੇ ਲੜੀ ਜਾਣੀ ਚਾਹੀਦੀ ਹੈ। ਦੀਪ ਸਿੱਧੂ ਦੇ ਸਮੁੱਚੇ ਭਾਸ਼ਣ ਚੋਂ ਸਿੱਖੀ ਪ੍ਰੇਮ ਦੀ ਉੱਘੜਵੀਂ ਝਲਕ ਮਿਲਦੀ ਸੀ। ਉਸ ਨੇ ਧੜੱਲੇ ਨਾਲ ਸਿੱਖ ਪੰਥ ਦੀ ਖੁਦ ਮੁਖਤਿਆਰੀ, ਸੋਵਰਨਿਟੀ ਦੀ ਵਜ਼ਾਹਤ ਕੀਤੀ ਸੀ, ਜਿਸ ਕਰਕੇ ਮੰਗਾਂ ਅਤੇ ਮਸਲਿਆਂ ਨੂੰ ਤੰਗ ਦ੍ਰਿਸ਼ਟੀ ਵਿੱਚ ਰੱਖ ਕੇ ਦੇਖਣ ਦੀਆਂ ਆਦੀ ਹੋ ਚੁੱਕੀਆਂ ਕਿਸਾਨ ਯੂਨੀਅਨਾਂ ਨੂੰ ਉਹ ਉਸੇ ਦਿਨ ਤੋਂ ਚੁੱਭਣ ਲੱਗ ਪਿਆ ਸੀ। ਖਾਸ ਕਰਕੇ ਖੱਬੇ ਪੱਖੀ ਕਿਸਾਨ ਯੂਨੀਅਨਾਂ ਨੇ ਉਸ ਨੂੰ ਕਿਸਾਨ ਅੰਦੋਲਨ ਤੋਂ ਦੂਰ ਰੱਖਣ ਲਈ ਤਰਕੀਬਾਂ ਘੜਨੀਆਂ ਸ਼ੁਰੂ ਕਰ ਦਿੱਤੀਆਂ ਸਨ। ਸ਼ੰਭੂ ਬਾਰਡਰ ਤੇ ਹੋਏ ਉਪਰੋਕਤ ਇਕੱਠ ਤੋਂ ਥੋੜ੍ਹੇ ਹੀ ਦਿਨਾਂ ਪਿੱਛੋਂ ਚੰਡੀਗੜ੍ਹ ਕਿਸਾਨ ਭਵਨ ਵਿੱਚ ਕਿਸਾਨ ਆਗੂਆਂ ਤੇ ਕਿਸਾਨ ਅੰਦੋਲਨ ਦੀ ਹਮਾਇਤ ਵਿੱਚ ਨਿੱਤਰੇ ਕਲਾਕਾਰਾਂ ਦੀ ਸਾਂਝੀ ਮੀਟਿੰਗ ਹੋਈ। ਕਿਸਾਨ ਆਗੂਆਂ ਨੇ ਕਲਾਕਾਰਾਂ ਵੱਲੋਂ ਮਿਲੀ ਹਮਾਇਤ ਦਾ ਤਾਂ ਪੁਰਜ਼ੋਰ ਸਵਾਗਤ ਕੀਤਾ, ਪਰ ਉਹਨਾਂ ਨਾਲ ਇਹ ਸ਼ਰਤ ਲਾ ਦਿੱਤੀ ਕਿ ਅੰਦੋਲਨ ਦੀ ਅਗਵਾਈ ਕਿਸਾਨ ਆਗੂਆਂ ਦੇ ਹੱਥਾਂ ਵਿੱਚ ਹੀ ਰਹੇਗੀ। ਕਲਾਕਾਰਾਂ ਨੂੰ ਕਿਸਾਨ ਆਗੂਆਂ ਦੇ ਫੈਸਲਿਆਂ ਦੇ ਪਾਬੰਦ ਹੋਣਾ ਪਵੇਗਾ। ਬਾਕੀ ਕਲਾਕਾਰਾਂ ਨੂੰ ਤਾਂ ਇਸ ਤੇ ਕੋਈ ਉਜ਼ਰ ਨਹੀਂ ਸੀ, ਪਰ ਦੀਪ ਸਿੱਧੂ ਨੇ ਇਸ ਗੱਲ ਨੂੰ ਸਿਰ ਸੁੱਟ ਕੇ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ। ਉਸ ਦਾ ਤਰਕ ਸੀ ਕਿ ਉਹ ਕਿਸੇ ਦਾ ਪਿਛਲੱਗ ਬਣ ਕੇ ਚੱਲਣ ਲਈ ਤਿਆਰ ਨਹੀਂ ਹੈ। ਉਹ ਸੰਘਰਸ਼ ਵਿੱਚ ਚੇਤੰਨ ਰੋਲ ਨਿਭਾਉਣ ਲਈ ਬੰਬਈ ਤੋਂ ਚੱਲ ਕੇ ਆਇਆ ਸੀ।
ਜਿਸ ਕਰਕੇ ਉਸ ਨੇ ਕਿਸਾਨ ਆਗੂਆਂ ਦਾ ਪੇਸ਼ਲੱਗ ਬਣ ਕੇ ਚੱਲਣ ਤੋਂ ਇਨਕਾਰ ਕਰ ਦਿੱਤਾ ਸੀ। ਉਸ ਦਿਨ ਮੀਟਿੰਗ ਤੋਂ ਬਾਅਦ ਹੋਈ ਪ੍ਰੈਸ ਕਾਨਫਰੰਸ ਅੰਦਰ ਦੀਪ ਸਿੱਧੂ ਪੱਤਰਕਾਰਾਂ ਦੇ ਧਿਆਨ ਦਾ ਕੇਂਦਰ ਬਿੰਦੂ ਬਣਿਆ ਸਾਫ਼ ਨਜ਼ਰ ਆਇਆ ਸੀ। ਉਸ ਨੇ ਹਰ ਸਵਾਲ ਦਾ ਜਵਾਬ ਦਲੀਲ, ਧੜੱਲੇ ਤੇ ਸਪਸ਼ਟਤਾ ਨਾਲ ਦਿੱਤਾ ਸੀ। ਉਸ ਤੋਂ ਤਿੰਨ ਚਾਰ ਦਿਨਾਂ ਬਾਅਦ ਉਹ ਮੈਨੂੰ ਮਿਲਣ ਲਈ ਉਚੇਚਾ ਚੱਲ ਕੇ ਆਇਆ ਸੀ। ਇਹ ਮੇਰੀ ਉਸ ਨਾਲ ਪਲੇਠੀ ਮੁਲਾਕਾਤ ਸੀ। ਉਹ ਸ਼ੰਭੂ ਬਾਰਡਰ ਉੱਤੇ ਪੱਕਾ ਮੋਰਚਾ ਲਾਉਣ ਬਾਰੇ ਸੋਚ ਰਿਹਾ ਸੀ ਅਤੇ ਇਸ ਬਾਰੇ ਮੇਰੇ ਵਿਚਾਰ ਜਾਣਨਾ ਚਾਹੁੰਦਾ ਸੀ। ਅਸੀਂ ਇਸ ਬਾਰੇ ਕਾਫੀ ਚਿਰ ਗੱਲਾਂ ਕਰਦੇ ਰਹੇ। ਮੈਂ ਉਸ ਨੂੰ ਕਿਹਾ ਕਿ ਪੱਕਾ ਮੋਰਚਾ ਚਲਾਉਣ ਲਈ ਤੁਹਾਡੇ ਕੋਲ ਕਾਫੀ ਸਾਰੇ ਭਰੋਸੇਯੋਗ ਕਾਰਕੁਨ ਹੋਣੇ ਚਾਹੀਦੇ ਹਨ। ਮੈਂ ਸੋਚਦਾ ਸੀ ਕਿ ਉਸ ਕੋਲ ਅਜੇ ਇਸ ਕਿਸਮ ਦੇ ਕਾਰਕੁਨ ਨਹੀਂ ਹਨ। ਉਸ ਨੇ ਮੇਰੀਆਂ ਸਾਰੀਆਂ ਗੱਲਾਂ ਪੂਰੇ ਧਿਆਨ ਨਾਲ ਸੁਣੀਆਂ, ਪਰ ਉਸ ਨੇ ਪੱਕਾ ਮੋਰਚਾ ਲਾਉਣ ਦੀ ਜਿੱਦ ਨਾ ਛੱਡੀ। ਉਸ ਵੇਲੇ ਮੇਰਾ ਉਸ ਨਾਲ ਕੋਈ ਬਹੁਤਾ ਗੂੜ੍ਹਾ ਰਿਸ਼ਤਾ ਨਹੀਂ ਸੀ, ਜਿਸ ਕਰਕੇ ਮੈਂ ਆਪਣੀ ਗੱਲ ਉੱਤੇ ਜ਼ਿਆਦਾ ਜ਼ੋਰ ਦੇਣਾ ਠੀਕ ਨਾ ਸਮਝਿਆ। ਮੈਂ ਉਸ ਵੱਲੋਂ ਪ੍ਰਗਟਾਏ ਜਾ ਰਹੇ ਅਜੀਬੋ-ਗਰੀਬ ਸਵੈ ਵਿਸ਼ਵਾਸ ਨੂੰ ਉਸ ਵੇਲੇ ਬਹੁਤੀ ਗੰਭੀਰਤਾ ਨਾਲ ਨਹੀਂ ਸੀ ਲਿਆ। ਇਸ ਦੀ ਸਮਝ ਮੈਨੂੰ ਕਾਫੀ ਬਾਅਦ ਵਿੱਚ ਉਸ ਦਾ ਸਮੁੱਚਾ ਵਿਹਾਰ ਦੇਖਣ ਦੇ ਪਿੱਛੋਂ ਆਈ ਸੀ। ਉਸ ਤੋਂ ਬਾਅਦ ਮੈਨੂੰ ਪਤਾ ਚੱਲਿਆ ਕਿ ਚੰਡੀਗੜ੍ਹ ਦੇ ਕੁਝ ਕਰਮਸ਼ੀਲ ਬੁੱਧੀਜੀਵੀਆਂ ਤੇ ਮਾਓਵਾਦੀ ਵਿਚਾਰਧਾਰਾ ਦੇ ਮੁਰੀਦ ਵਿਦਿਆਰਥੀ ਆਗੂਆਂ ਨੇ ਉਸ ਨਾਲ ਪੱਕਾ ਮੋਰਚਾ ਲਾਉਣ ਬਾਰੇ ਦੋ ਤਿੰਨ ਮੀਟਿੰਗਾਂ ਕੀਤੀਆਂ ਸਨ। ਉਹਨਾਂ ਨੂੰ ਦੀਪ ਸਿੱਧੂ ਵਿੱਚ ਸ਼ਾਇਦ ਰੌਸ਼ਨ ਸੰਭਾਵਨਾਵਾਂ ਨਜ਼ਰ ਆਉਂਦੀਆਂ ਸਨ, ਜਿਸ ਕਰਕੇ ਉਹਨਾਂ ਅੰਦਰ ਆਪਣੇ ਵਿਚਾਰਾਂ ਦੇ ਪ੍ਰਚਾਰ ਤੇ ਪਸਾਰ ਵਾਸਤੇ ਉਸ ਨਾਲ ਰਾਜਸੀ ਸਾਂਝ ਤੇ ਭਾਈਵਾਲੀ ਪਾ ਕੇ ਚੱਲਣ ਦਾ ਲਲਚਾਵਾਂ ਖਿਆਲ ਆਇਆ ਹੋਵੇਗਾ। ਪਰ ਉਸ ਨਾਲ ਮੀਟਿੰਗਾਂ ਕਰਨ ਤੋਂ ਬਾਅਦ ਉਹਨਾਂ ਦਾ ਉਸ ਤੋਂ ਮੋਹ ਭੰਗ ਹੋ ਗਿਆ ਸੀ। ਉਹ ਦੀਪ ਸਿੱਧੂ ਦੇ ਸੁਭਾਅ ਤੇ ਸ਼ਖਸੀਅਤ ਤੋਂ ਚੰਗੀ ਤਰ੍ਹਾਂ ਜਾਣੂ ਨਹੀਂ ਸਨ। ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਉਹ ਨਾ ਆਪ ਕਿਸੇ ਦੇ ਮੋਢਿਆਂ ਤੇ ਰੱਖ ਕੇ ਬੰਦੂਕ ਚਲਾਉਣ ਦਾ ਸ਼ੌਂਕ ਪਾਲਦਾ ਸੀ ਤੇ ਨਾ ਕਿਸੇ ਹੋਰ ਨੂੰ ਆਪਣੇ ਮੋਢਿਆਂ ਦੀ ਇਸ ਤਰ੍ਹਾਂ ਵਰਤੋਂ ਕਰਨ ਦੀ ਆਗਿਆ ਦਿੰਦਾ ਸੀ। ਅਖੀਰ ਵਿੱਚ ਉਸਨੇ ਚਾਰ ਅਕਤੂਬਰ ਨੂੰ ਸ਼ੰਭੂ ਬਾਰਡਰ ਉੱਤੇ ਨੰਗੇ ਧੜ ਪੱਕਾ ਮੋਰਚਾ ਆਰੰਭ ਕਰ ਦਿੱਤਾ ਸੀ। ਸ਼ੰਭੂ ਮੋਰਚਾ ਬਿਰਤਾਂਤ ਸਿਰਜਣ ਦਾ ਅਖਾੜਾ। ਦੀਪ ਸਿੱਧੂ ਨੇ ਸ਼ੰਭੂ ਮੋਰਚੇ ਦਾ ਮਹੂਰਤ ਕਰਨ ਲਈ ਬਹੁਤ ਸਾਰੇ ਕਲਾਕਾਰਾਂ ਨੂੰ ਨਿੱਜੀ ਤੌਰ ਤੇ ਮਿਲ ਕੇ ਨਿਉਂਦਾ ਦਿੱਤਾ ਸੀ। ਕਾਫੀ ਕਲਾਕਾਰਾਂ ਨੇ ਮੋਰਚੇ ਵਿੱਚ ਪਹੁੰਚਣ ਦਾ ਵਾਅਦਾ ਵੀ ਕੀਤਾ ਸੀ, ਪਰ ਇੱਕ ਅੱਧ ਨੂੰ ਛੱਡ ਕੇ ਹੋਰ ਕਿਸੇ ਵੀ ਕਲਾਕਾਰ ਨੇ ਆਪਣਾ ਵਾਅਦਾ ਨਹੀਂ ਨਿਭਾਇਆ ਸੀ।
ਜਦੋਂ ਮੈਂ ਬਾਅਦ ਵਿੱਚ ਉਸ ਕੋਲੋਂ ਇਸ ਦਾ ਕਾਰਨ ਪੁੱਛਿਆ ਤਾਂ ਉਸ ਨੇ ਦੁਖੀ ਮਨ ਨਾਲ ਕਿਹਾ ਸੀ ਕਿ ਕਲਾਕਾਰਾਂ ਵਿੱਚ ਆਪਸੀ ਈਰਖਾ ਬੇਹੱਦ ਜ਼ਿਆਦਾ ਹੈ। ਉਹ ਦੂਸਰੇ ਕੋਲੋਂ ਬਹੁਤ ਛੇਤੀ ਅਸੁਰੱਖਿਅਤ ਮਹਿਸੂਸ ਕਰਨ ਲੱਗ ਪੈਂਦੇ ਹਨ। ਸ਼ਾਇਦ ਇਸੇ ਵਜ੍ਹਾ ਕਰਕੇ ਹੀ ਉਸ ਨੇ ਲੋਕਾਂ ਨੂੰ ਪਹੁੰਚਣ ਲਈ ਜਿਹੜਾ ਸੱਦਾ ਦਿੱਤਾ ਸੀ, ਉਹ ਆਪਣੇ ਵੱਲੋਂ ਨਹੀਂ ਦਿੱਤਾ ਸੀ, ਬਲਕਿ ਪੰਜਾਬ ਦੇ ਵਾਰਸ ਨਾਂ ਦੀ ਕਲਪਤ ਸੰਸਥਾ ਵੱਲੋਂ ਦਿੱਤਾ ਗਿਆ ਸੀ। ਸਾਥੀ ਕਲਾਕਾਰਾਂ ਦੇ ਨਾ ਮਿਲਵਰਤਨ ਦੇ ਬਾਵਜੂਦ ਸ਼ੰਭੂ ਮੋਰਚਾ ਦਿਨਾਂ ਵਿੱਚ ਹੀ ਚਰਚਾ ਦਾ ਕੇਂਦਰ ਬਣ ਗਿਆ ਸੀ। ਉੱਥੇ ਵੱਖੋ-ਵੱਖ ਵਰਗਾਂ ਦੇ ਲੋਕ ਪਹੁੰਚਣ ਲੱਗੇ ਤੇ ਸਟੇਜ ਉੱਤੋਂ ਸਾਰਿਆਂ ਨੂੰ ਆਪਣੇ ਵਿਚਾਰ ਪ੍ਰਗਟਾਉਣ ਦਾ ਖੁੱਲ੍ਹਾ ਮੌਕਾ ਦਿੱਤਾ ਜਾਂਦਾ ਸੀ। ਦੀਪ ਸਿੱਧੂ ਸਟੇਜ ਤੋਂ ਲਗਭਗ ਹਰ ਰੋਜ਼ ਬੋਲਦਾ ਸੀ ਅਤੇ ਮੌਕੇ ਦੇ ਭਖੇ ਹੋਏ ਮੁੱਦਿਆਂ ਬਾਰੇ ਆਪਣਾ ਸਿਧਾਂਤਕ ਦ੍ਰਿਸ਼ਟੀਕੋਣ ਪੇਸ਼ ਕਰਦਾ ਸੀ। ਉਹ ਭਾਰਤੀ ਰਾਜ ਦੇ ਹਿੰਦੂਤਵੀ, ਗੈਰ ਜਮਹੂਰੀ ਤੇ ਕਾਰਪੋਰੇਟ ਪੱਖੀ ਲੱਛਣਾਂ ਤੇ ਅਮਲਾਂ ਦੇ ਸਾਰੇ ਪਾਜ ਉਘਾੜ ਦਿੰਦਾ ਸੀ। ਉਹ ਭਾਰਤੀ ਰਾਜ ਵਿੱਚ ਸਿੱਖ ਕੌਮ ਦੇ ਗੁਲਾਮ ਹੋਣ ਦੀ ਹਕੀਕਤ ਦੀ ਜਚਣਹਾਰ ਵਿਆਖਿਆ ਕਰਦਾ ਸੀ ਅਤੇ ਇਸ ਦੇ ਖਿਲਾਫ ਸਿੱਖਾਂ ਅੰਦਰ ਲੜਨ ਦੀ ਲੋੜ ਤੇ ਜਜ਼ਬਾ ਉਭਾਰਨ ਵਾਸਤੇ ਸਿੱਖ ਇਤਿਹਾਸ ਦੇ ਢੁਕਵੇਂ ਹਵਾਲੇ ਦਿੰਦਾ ਸੀ। ਉਸ ਦੀਆਂ ਗੱਲਾਂ ਲੋਕਾਂ ਦੇ ਮਨਾਂ ਤੇ ਗਹਿਰਾ ਅਸਰ ਪਾਉਂਦੀਆਂ ਸਨ। ਉਸ ਨੇ ਥੋੜ੍ਹੇ ਹੀ ਚਿਰ ਵਿੱਚ ਲੋਕਾਂ ਦੇ ਵੱਡੇ ਹਿੱਸੇ ਨੂੰ ਇਹ ਗੱਲ ਜਚਾ ਦਿੱਤੀ ਸੀ ਕਿ ਕਿਸਾਨਾਂ ਦੇ ਸਾਹਮਣੇ ਮਸਲਾ ਨਿਰਾਪੁਰਾ ਆਪਣੇ ਆਰਥਿਕ ਹਿੱਤਾਂ ਨੂੰ ਬਚਾਉਣ ਦਾ ਨਹੀਂ, ਮਸਲਾ ਆਪਣੀ ਖਤਰੇ ਮੂੰਹ ਆਈ ਹੋਂਦ ਨੂੰ ਬਚਾਉਣ ਦਾ ਹੈ। ਮਸਲਾ ਨਿਰਾਪੁਰਾ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦਾ ਨਹੀਂ, ਮਸਲਾ ਆਪਣੀਆਂ ਜ਼ਮੀਰਾਂ ਨੂੰ ਬਚਾਉਣ ਦਾ ਹੈ, ਜਿਸ ਦੇ ਲਈ ਸਾਨੂੰ ਲੰਬੀ ਤੇ ਫੈਸਲਾਕੁਨ ਲੜਾਈ ਲੜਨ ਲਈ ਤਿਆਰ ਹੋਣਾ ਪੈਣਾ ਹੈ। ਇਸ ਦੇ ਵਾਸਤੇ ਸਾਡਾ ਮਜ਼ਬੂਤ ਏਕਾ ਪਹਿਲੀ ਲੋੜ ਹੈ। ਇਸ ਕਰਕੇ ਸਾਨੂੰ ਵਿਚਾਰਾਂ ਦੇ ਆਪਸੀ ਵਖਰੇਵੇਂ ਮਿਟਾਉਣ ਲਈ ਇੱਕ ਦੂਜੇ ਨਾਲ ਸੰਵਾਦ ਰਚਾਉਣਾ ਚਾਹੀਦਾ ਹੈ। ਸੰਵਾਦ ਰਚਾਉਣ ਵਾਸਤੇ ਆਪਸੀ ਨਫ਼ਰਤ ਤੇ ਤਅੱਸਬ ਤਿਆਗਣੇ ਜ਼ਰੂਰੀ ਹਨ। ਤੰਗਦਿਲੀਆਂ ਛੱਡ ਕੇ ਫਰਾਖਦਿਲੀ ਦਿਖਾਉਣੀ ਚਾਹੀਦੀ ਹੈ। ਇਸ ਤਰੀਕੇ ਨਾਲ ਦੀਪ ਸਿੱਧੂ ਲੋਕਾਂ ਨੂੰ ਕਿਸਾਨ ਯੂਨੀਅਨ ਦੇ ਆਗੂਆਂ ਦੇ ਵਿਚਾਰਧਾਰਕ ਨਜ਼ਰੀਏ ਤੇ ਆਚਾਰ ਵਿਹਾਰ ਵਿਚਲੀਆਂ ਕਮੀਆਂ ਬਾਰੇ ਜਾਗਰੂਕ ਕਰਦਾ ਰਹਿੰਦਾ ਸੀ। ਥੋੜ੍ਹੇ ਹੀ ਚਿਰ ਵਿੱਚ ਉਸ ਦੀ ਚਰਚਾ ਦੇਸ਼ ਵਿਦੇਸ਼ ਵਿੱਚ ਹੋਣ ਲੱਗ ਪਈ ਸੀ। ਉਹ ਲੋਕਾਂ ਦੇ ਵੱਡੇ ਹਿੱਸਿਆਂ ਵਿੱਚ ਹਰਮਨ ਪਿਆਰਾ ਹੋ ਗਿਆ ਸੀ। ਉਸ ਦੀਆਂ ਡੂੰਘੀਆਂ ਗੱਲਾਂ ਲੋਕਾਂ ਦੇ ਮੂੰਹਾਂ ਤੇ ਚੜ੍ਹ ਗਈਆਂ ਸਨ। ਇਸ ਵਜ੍ਹਾ ਕਰਕੇ ਉਹ ਦਿੱਲੀ ਤੇ ਪੰਜਾਬ ਦੇ ਹੁਕਮਰਾਨਾਂ ਦੀਆਂ ਅੱਖਾਂ ਵਿੱਚ ਰੜਕਣ ਲੱਗ ਗਿਆ ਸੀ। ਕੇਂਦਰ ਸਰਕਾਰ ਤੇ ਪੰਜਾਬ ਦੀ ਸਰਕਾਰ ਦੀਆਂ ਖੁਫੀਆ ਏਜੰਸੀਆਂ ਨੇ ਉਸ ਦੀਆਂ ਸਰਗਰਮੀਆਂ ਉੱਤੇ ਕਰੜੀ ਨਿਗਾਹ ਰੱਖਣੀ ਸ਼ੁਰੂ ਕਰ ਦਿੱਤੀ ਸੀ।
ਪੰਜਾਬ ਅੰਦਰ ਕੈਪਟਨ ਅਮਰਿੰਦਰ Singh ਦੀ ਅਗਵਾਈ ਹੇਠਲੀ ਕਾਂਗਰਸ ਸਰਕਾਰ ਦੇ ਇਸ਼ਾਰੇ ਤੇ ਸਥਾਨਕ ਪੁਲਿਸ ਨੇ ਸ਼ੰਭੂ ਮੋਰਚੇ ਵਿੱਚ ਵਿਘਨ ਪਾਉਣ ਲਈ ਸਿੱਧੇ ਤੇ ਅਸਿੱਧੇ ਯਤਨ ਕਰਨੇ ਸ਼ੁਰੂ ਕਰ ਦਿੱਤੇ ਸਨ। ਦਿੱਲੀ ਚੱਲੋ ਦਾ ਸੱਦਾ। ਇਸੇ ਦੌਰਾਨ ਪੰਜਾਬ ਤੇ ਹਰਿਆਣਾ ਵਿੱਚ ਕਿਸਾਨ ਅੰਦੋਲਨ ਦਿਨੋਂ-ਦਿਨ ਵੇਗ ਫੜਦਾ ਚਲਾ ਗਿਆ। ਉੱਤਰ ਪ੍ਰਦੇਸ਼, ਰਾਜਸਥਾਨ ਤੇ ਕੁਝ ਹੋਰਨਾਂ ਰਾਜਾਂ ਦੇ ਕਿਸਾਨਾਂ ਉੱਤੇ ਵੀ ਇਸ ਦਾ ਅਸਰ ਦਿਖਾਈ ਦੇਣ ਲੱਗ ਪਿਆ ਸੀ, ਪਰ ਕੇਂਦਰ ਸਰਕਾਰ ਰਤੀ ਭਰ ਵੀ ਪਿੱਛੇ ਹਟਣ ਲਈ ਤਿਆਰ ਨਹੀਂ ਸੀ। ਕੇਂਦਰ ਸਰਕਾਰ ਦੇ ਇਸ ਅੜੀਅਲ ਵਰਤੀਰੇ ਨੂੰ ਦੇਖਦੇ ਹੋਏ ਕੁਝ ਕਿਸਾਨ ਆਗੂਆਂ ਨੇ ਆਪਣੇ ਪਿਛਲੇ ਤਜਰਬੇ ਦੇ ਆਧਾਰ ਤੇ ਇਹ ਦਲੀਲ ਦਿੱਤੀ ਕਿ ਕੇਂਦਰੀ ਸਰਕਾਰ ਉੱਤੇ ਦਬਾਅ ਪਾਉਣ ਲਈ ਦਿੱਲੀ ਵਿੱਚ ਕਿਸਾਨਾਂ ਦਾ ਵੱਡਾ ਇਕੱਠ ਕਰਨਾ ਜ਼ਰੂਰੀ ਹੈ। ਇਸ ਸੰਦਰਭ ਵਿੱਚ ਪੰਜਾਬ ਤੇ ਹਰਿਆਣਾ ਦੀਆਂ ਕਿਸਾਨ ਜਥੇਬੰਦੀਆਂ ਨੇ ਯੂਪੀ ਤੇ ਹੋਰਨਾਂ ਰਾਜਾਂ ਦੇ ਕਿਸਾਨ ਆਗੂਆਂ ਨਾਲ ਸਲਾਹ ਕਰਕੇ ਕਿਸਾਨਾਂ ਨੂੰ ਛੱਬੀ ਨਵੰਬਰ ਨੂੰ ਕਾਫਲੇ ਬਣਾ ਕੇ ਦਿੱਲੀ ਪਹੁੰਚਣ ਦਾ ਸੱਦਾ ਦੇ ਦਿੱਤਾ ਸੀ। ਇਹ ਸੱਦਾ ਆਉਂਦਿਆਂ ਹੀ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਅੰਦਰ ਇੱਕਦਮ ਜੋਸ਼ ਪੈਦਾ ਹੋ ਗਿਆ ਸੀ। ਦਿਨਾਂ ਅੰਦਰ ਹੀ ਕਿਸਾਨਾਂ ਨੇ ਆਪ ਮੁਹਾਰੇ ਦਿੱਲੀ ਜਾਣ ਦੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਨ। ਇਸ ਮੰਤਵ ਲਈ ਉਹਨਾਂ ਨੇ ਟਰੈਕਟਰ ਟਰਾਲੀਆਂ ਤੋਂ ਇਲਾਵਾ ਆਪਣੇ ਨਾਲ ਲਿਜਾਣ ਲਈ ਰਸਦ ਪਾਣੀ, ਗੈਸ ਦੇ ਚੁੱਲ੍ਹੇ ਤੇ ਸਿਲੰਡਰ ਆਦਿ ਇਕੱਠੇ ਕਰਨੇ ਆਰੰਭ ਕਰ ਦਿੱਤੇ ਸਨ। ਉਹ ਲੰਬੀ ਲੜਾਈ ਲੜਨ ਲਈ ਤਿਆਰ ਹੋ ਰਹੇ ਸਨ। ਦੂਜੇ ਪਾਸੇ ਪੰਜਾਬ ਦੀਆਂ ਕਿਸਾਨ ਯੂਨੀਅਨਾਂ ਦੇ ਆਗੂਆਂ ਦਾ ਵੱਡਾ ਹਿੱਸਾ ਲੋਕਾਂ ਵੱਲੋਂ ਦਿਖਾਏ ਜਾ ਰਹੇ ਜੋਸ਼ ਨੂੰ ਦੇਖ ਕੇ ਫਿਕਰਮੰਦ ਹੋ ਗਿਆ ਸੀ। ਇਹ ਆਗੂ ਆਪਣਾ ਹਰ ਕਦਮ ਮਿਣ ਤੋਲ ਕੇ ਚੱਲਣ ਦੇ ਆਦੀ ਸਨ। ਉਹ ਕੁਝ ਵੀ ਲੋਕਾਂ ਦੀ ਪਹਿਲ ਕਦਮੀ ਉੱਤੇ ਛੱਡਣ ਲਈ ਤਿਆਰ ਨਹੀਂ ਸਨ। ਉਹਨਾਂ ਨੂੰ ਆਪ ਮੁਹਾਰਤਾ ਤੋਂ ਭੈ ਆਉਂਦਾ ਸੀ। ਸੰਸਾਰ ਵਿਆਪੀ ਤਜਰਬੇ 'ਚੋਂ ਇਹ ਗੱਲ ਸਥਾਪਿਤ ਹੋ ਗਈ ਹੈ ਕਿ ਵਰਗ ਆਧਾਰਿਤ ਜਥੇਬੰਦੀਆਂ, ਜਿਨ੍ਹਾਂ ਨੂੰ ਆਮ ਤੌਰ ਤੇ ਟ੍ਰੇਡ ਯੂਨੀਅਨਾਂ ਕਿਹਾ ਜਾਂਦਾ ਹੈ, ਦੇ ਆਗੂਆਂ ਨੂੰ ਆਮ ਰੂਪ ਵਿੱਚ ਹੀ ਅਹੁਦੇ ਤੇ ਸ਼ੋਹਰਤ ਦਾ ਚਸਕਾ ਪੈ ਜਾਂਦਾ ਹੈ। ਉਹ ਇਸ ਦੇ ਆਦੀ ਹੋ ਜਾਂਦੇ ਹਨ। ਇਸ ਕਰਕੇ ਉਹ ਬਹੁਤ ਛੇਤੀ ਅਸੁਰੱਖਿਅਤ ਮਹਿਸੂਸ ਕਰਨ ਲੱਗ ਪੈਂਦੇ ਹਨ। ਜੇਕਰ ਉਹਨਾਂ ਦੇ ਪੈਰੋਕਾਰ ਉਹਨਾਂ ਤੋਂ ਬਿਨਾਂ ਪੁੱਛੇ ਆਪਣੇ ਹੀ ਪੱਧਰ ਤੇ ਕੋਈ ਫੈਸਲਾ ਲੈ ਲੈਂਦੇ ਹਨ ਤਾਂ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀਆਂ। ਉਹਨਾਂ ਨੂੰ ਆਪਣੇ ਅਹੁਦੇ ਦੇ ਖੁੱਸ ਜਾਣ ਦਾ ਡਰ ਸਤਾਉਣ ਲੱਗ ਪੈਂਦਾ ਹੈ। ਇਹ ਉਹਨਾਂ ਦੀ ਦਾਇਮੀ ਕਮਜ਼ੋਰੀ ਬਣ ਜਾਂਦੀ ਹੈ। ਇਸ ਕਰਕੇ ਪੰਜਾਬ ਦੇ ਪ੍ਰਮੁੱਖ ਕਿਸਾਨ ਆਗੂਆਂ ਨੂੰ ਜਿਉਂ ਹੀ ਲੋਕਾਂ ਦੇ ਆਪ ਮੁਹਾਰੇ ਰੌਂ ਦਾ ਪਤਾ ਚੱਲਿਆ, ਤਾਂ ਉਹ ਇੱਕਦਮ ਫਿਕਰਮੰਦ ਹੋ ਗਏ ਸਨ। ਉਹਨਾਂ ਨੇ ਇਹ ਗੱਲ ਵਾਰ-ਵਾਰ ਚਿਤਾਰਨੀ ਸ਼ੁਰੂ ਕਰ ਦਿੱਤੀ ਸੀ ਕਿ ਉਹ ਕਾਫਲੇ ਬਣਾ ਕੇ ਦਿੱਲੀ ਨੂੰ ਚਾਲੇ ਪਾ ਦੇਣਗੇ, ਪਰ ਪੁਲਿਸ ਨੇ ਉਹਨਾਂ ਨੂੰ ਜਿੱਥੇ ਹੀ ਰੋਕਣ ਦਾ ਯਤਨ ਕੀਤਾ ਤਾਂ ਉਹ ਪੁਲਿਸ ਨਾਲ ਉਲਝਣ ਦੀ ਥਾਵੇਂ ਉੱਥੇ ਹੀ ਪੂਰਨ ਸ਼ਾਂਤਮਈ ਤਰੀਕੇ ਨਾਲ ਧਰਨਾ ਲਾ ਕੇ ਬੈਠ ਜਾਣਗੇ। ਉਹਨਾਂ ਚੋਂ ਬਹੁਤ ਸਾਰਿਆਂ ਨੇ ਪੰਜਾਬ ਦੇ ਬਾਰਡਰਾਂ ਉੱਤੇ ਪੱਕਾ ਧਰਨਾ ਲਾ ਕੇ ਬੈਠਣ ਲਈ ਲੋੜੀਂਦੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਨ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਖਨੌਰੀ ਤੇ ਡੱਬਵਾਲੀ ਦੇ ਬਾਰਡਰਾਂ ਉੱਤੇ ਪੱਚੀ ਨਵੰਬਰ ਨੂੰ ਤੰਬੂ ਸਜਾਉਣੇ, ਭਾਸ਼ਣ ਦੇਣ ਲਈ ਸਟੇਜਾਂ ਉਸਾਰਨੀਆਂ, ਲਾਊਡ ਸਪੀਕਰ ਲਾਉਣੇ ਅਤੇ ਲੰਗਰ ਤਿਆਰ ਕਰਨ ਲਈ ਚੁੱਲ੍ਹੇ ਤੇ ਚੁਰਾਂ ਸ਼ਿੰਗਾਰਨੀਆਂ ਸ਼ੁਰੂ ਕਰ ਦਿੱਤੀਆਂ ਸਨ। ਉਹਨਾਂ ਨੇ ਉੱਥੇ ਲੰਮੇ ਤੇ ਅਣਮਿੱਥੇ ਸਮੇਂ ਲਈ ਬੈਠਣ ਦੀਆਂ ਮੁਕੰਮਲ ਤਿਆਰੀਆਂ ਕਰ ਲਈਆਂ ਸਨ। ਦੂਜੇ ਪਾਸੇ ਪੁਲਿਸ ਨੇ ਬਾਰਡਰਾਂ ਉੱਤੇ ਹਰਿਆਣੇ ਵਾਲੇ ਪਾਸੇ ਦਿੱਲੀ ਨੂੰ ਜਾਣ ਵਾਲੇ ਰਸਤਿਆਂ ਉੱਤੇ ਜ਼ਬਰਦਸਤ ਰੁਕਾਵਟਾਂ ਖੜ੍ਹੀਆਂ ਕਰ ਦਿੱਤੀਆਂ ਸਨ। ਹਰਿਆਣੇ ਦੇ ਕਿਸਾਨਾਂ ਨੇ ਛੱਬੀ ਦੀ ਥਾਂ ਪੱਚੀ ਨਵੰਬਰ ਨੂੰ ਹੀ ਦਿੱਲੀ ਵੱਲ ਕੂਚ ਕਰ ਦਿੱਤਾ ਸੀ। ਉਹਨਾਂ ਨੇ ਅੰਬਾਲਾ ਤੇ ਕੁਰੂਕਸ਼ੇਤਰ ਦੇ ਵਿਚਕਾਰ ਖੜ੍ਹੀਆਂ ਕੀਤੀਆਂ ਰੁਕਾਵਟਾਂ ਤੋੜ ਕੇ ਦਿੱਲੀ ਦੀ ਤਰਫ ਵਧਣਾ ਸ਼ੁਰੂ ਕਰ ਦਿੱਤਾ ਸੀ। ਪੁਲਿਸ ਨੇ ਅੱਥਰੂ ਗੈਸ ਦੇ ਗੋਲਿਆਂ ਤੇ ਪਾਣੀ ਦੀਆਂ ਤੇਜ਼ ਬੁਛਾੜਾਂ ਨਾਲ ਉਹਨਾਂ ਨੂੰ ਖਦੇੜਨ ਦਾ ਪੂਰਾ ਯਤਨ ਕੀਤਾ, ਪਰ ਨਵਦੀਪ Singh ਨਾਂ ਦੇ ਇੱਕ ਨੌਜਵਾਨ ਨੇ ਪੁਲਿਸ ਦੀ ਜਲ ਤੋਪ ਵਾਲੀ ਗੱਡੀ ਉੱਤੇ ਚੜ੍ਹ ਕੇ ਬੁਛਾੜਾਂ ਦਾ ਮੂੰਹ ਪੁਲਿਸ ਦੀ ਤਰਫ ਘੁਮਾ ਦਿੱਤਾ ਸੀ। ਇਹ ਕਾਰਨਾਮਾ ਕਰਕੇ ਨਵਦੀਪ Singh ਨੇ ਬਾਜ਼ੀਗਰ ਦੀ ਤਰ੍ਹਾਂ ਜਲ ਤੋਪ ਵਾਲੀ ਗੱਡੀ ਦੇ ਉੱਤੋਂ ਨੇੜੇ ਖੜ੍ਹੀ ਟਰਾਲੀ ਵਿੱਚ ਲੰਮੀ ਛਾਲ ਮਾਰ ਦਿੱਤੀ ਸੀ। ਉਸ ਦੀ ਇਹ ਵੀਡੀਓ ਵਾਇਰਲ ਹੋ ਗਈ ਸੀ। ਹਰਿਆਣਾ ਦੇ ਕਿਸਾਨਾਂ ਵੱਲੋਂ ਪੁਲਿਸ ਦੀਆਂ ਰੁਕਾਵਟਾਂ ਨੂੰ ਖਿਡੌਣਿਆਂ ਵਾਂਗੂ ਤੋੜ ਦੇਣ ਦੀਆਂ ਖਬਰਾਂ ਅਤੇ ਤਸਵੀਰਾਂ ਨੂੰ ਦੇਖ ਕੇ ਪੰਜਾਬ ਦੇ ਕਿਸਾਨਾਂ ਅੰਦਰ ਦੂਣਾ ਜੋਸ਼ ਭਰ ਗਿਆ ਸੀ। ਖਾਸ ਕਰਕੇ ਨਵਦੀਪ Singh ਦੀ ਪੁਰਾਣਕ ਛਾਲ ਨੇ ਪੰਜਾਬ ਦੇ ਨੌਜਵਾਨਾਂ ਅੰਦਰ ਅਗਲੇ ਦਿਨ ਨਵਾਂ ਇਤਿਹਾਸ ਸਿਰਜਣ ਦੀ ਪ੍ਰੇਰਨਾ ਤੇ ਊਰਜਾ ਭਰ ਦਿੱਤੀ ਸੀ। ਛੱਬੀ ਨਵੰਬਰ ਨੂੰ ਕਿਸਾਨ ਆਗੂਆਂ ਦੇ ਦਿੱਲੀ ਚੱਲੋ ਦੇ ਸੱਦੇ ਤੇ ਸ਼ੰਭੂ ਬਾਰਡਰ ਉੱਤੇ ਇਕੱਠੇ ਹੋਏ ਕਿਸਾਨਾਂ ਨੇ ਦੇਖਿਆ ਕਿ ਸਾਹਮਣੇ ਦੋ ਸੌ ਮੀਟਰ ਲੰਬੇ ਪੁਲ ਉੱਤੇ ਪੁਲਿਸ ਨੇ ਕਿਸਾਨਾਂ ਦਾ ਰਾਹ ਰੋਕਣ ਲਈ ਸੀਮਟ ਤੇ ਕੰਕਰੀਟ ਦੀਆਂ ਵੱਡੀਆਂ ਤੇ ਭਾਰੀ ਰੁਕਾਵਟਾਂ ਦੇ ਨਾਲੋਂ ਨਾਲ ਸਮੱਗਰੀ ਨਾਲ ਭਰੇ ਹੋਏ ਟਰੱਕ ਵਿੰਗੇ ਤਿਰਛੇ ਕਰਕੇ ਖੜ੍ਹੇ ਕੀਤੇ ਹੋਏ ਸਨ। ਇਸ ਦੇ ਨਾਲ ਹੀ ਪੁਲਿਸ ਦੀ ਅੱਥਰੂ ਗੈਸ ਦੇ ਗੋਲੇ ਦਾਗਣ ਵਾਲੀ ਤੇ ਜਲ ਤੋਪ ਵਾਲੀ ਗੱਡੀ ਤਿਆਰ ਬਰ ਤਿਆਰ ਖੜ੍ਹੀਆਂ ਕੀਤੀਆਂ ਹੋਈਆਂ ਸਨ। ਪੁਲਿਸ ਨੂੰ ਪੱਕਾ ਵਿਸ਼ਵਾਸ ਸੀ ਕਿ ਕਿਸਾਨ ਆਪਣੇ ਟਰੈਕਟਰਾਂ ਨਾਲ ਇਹਨਾਂ ਰੁਕਾਵਟਾਂ ਦਾ ਕੱਖ ਵੀ ਨਹੀਂ ਵਿਗਾੜ ਸਕਣਗੇ।
ਬਲਬੀਰ Singh ਰਾਜੇਵਾਲ, ਜਗਜੀਤ Singh ਡੱਲੇਵਾਲ ਤੇ ਦੁਆਬ ਖੇਤਰ ਦੇ ਕੁਝ ਕਿਸਾਨ ਆਗੂਆਂ ਨੇ ਸ਼ੰਭੂ ਬਾਰਡਰ ਵਾਲੇ ਪੁਲ ਤੋਂ ਤਕਰੀਬਨ ਇੱਕ ਕਿਲੋਮੀਟਰ ਪਿੱਛੇ ਹੀ ਡੇਰੇ ਜਮਾ ਲਏ ਹੋਏ ਸਨ। ਉਹ ਕਿਸਾਨਾਂ ਨੂੰ ਪੁਲਿਸ ਨਾਲ ਉਲਝਣ ਤੋਂ ਗੁਰੇਜ਼ ਕਰਨ ਦੀਆਂ ਨਸੀਹਤਾਂ ਦੇ ਰਹੇ ਸਨ ਅਤੇ ਉਹਨਾਂ ਨੂੰ ਉਸੇ ਜਗ੍ਹਾ ਹੀ ਧਰਨਾ ਲਾ ਕੇ ਬੈਠ ਜਾਣ ਦੇ ਆਦੇਸ਼ ਦੇ ਰਹੇ ਸਨ। ਪਰ ਜੋਸ਼ ਤੇ ਉਤਸ਼ਾਹ ਨਾਲ ਭਰੇ ਕਿਸਾਨਾਂ ਨੇ ਇਹਨਾਂ ਆਗੂਆਂ ਦੇ ਕਹੇ ਤੇ ਆਪਣੇ ਟਰੈਕਟਰ ਰੋਕਣ ਤੋਂ ਜਵਾਬ ਦੇ ਦਿੱਤਾ ਸੀ। ਉਹਨਾਂ ਦੇ ਟਰੈਕਟਰਾਂ ਦੇ ਮੂੰਹ ਦਿੱਲੀ ਵੱਲ ਸਨ। ਉਹ ਖਾਲਸਾਈ ਜੈਕਾਰੇ ਗੁਜਾਉਂਦੇ ਹੋਏ ਪੁਲ ਦੀ ਤਰਫ ਵਧੇ। ਰੁਕਾਵਟਾਂ ਦੇਖ ਕੇ ਉਹਨਾਂ ਅੰਦਰ ਦੂਣਾ ਰੋਹ ਜਾਗ ਉੱਠਿਆ ਸੀ। ਉਸ ਤੋਂ ਬਾਅਦ ਕੁਝ ਹੀ ਮਿੰਟਾਂ ਵਿੱਚ ਕਿਸਾਨਾਂ ਦੇ ਕਾਫਲੇ ਨੇ ਅੱਥਰੂ ਗੈਸ ਦੇ ਗੋਲਿਆਂ ਤੇ ਪਾਣੀ ਦੀਆਂ ਤੇਜ਼ ਬੁਛਾੜਾਂ ਨੂੰ ਪਛਾੜਦਿਆਂ ਹੋਇਆਂ ਪੁਲ ਉੱਤੋਂ ਰੁਕਾਵਟਾਂ ਹਟਾ ਕੇ ਲੰਘਣ ਦਾ ਰਸਤਾ ਬਣਾ ਲਿਆ ਸੀ। ਇਸ ਤੋਂ ਬਾਅਦ ਟਰੈਕਟਰਾਂ ਟਰਾਲੀਆਂ ਦੀਆਂ ਲੰਬੀਆਂ ਕਤਾਰਾਂ ਦਿੱਲੀ ਵੱਲ ਵਧਣੀਆਂ ਸ਼ੁਰੂ ਹੋ ਗਈਆਂ ਸਨ। ਇਹ ਸਾਰੀਆਂ ਝਾਕੀਆਂ ਨਾਲੋਂ ਨਾਲ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਸਨ। ਇਸ ਤੋਂ ਉਤਸ਼ਾਹਤ ਹੋ ਕੇ ਖਨੌਰੀ ਬਾਰਡਰ ਉੱਤੇ ਵੀ ਨੌਜਵਾਨ ਕਿਸਾਨਾਂ ਨੇ ਆਪਣੇ ਆਗੂਆਂ ਦੇ ਰੋਕਣ ਤੇ ਧਮਕੀਆਂ ਦੇਣ ਦੇ ਬਾਵਜੂਦ ਸ਼ੰਭੂ ਬਾਰਡਰ ਵਾਲਾ ਹੀ ਵੀਰਤਾਪੂਰਨ ਕਿੱਸਾ ਦੁਹਰਾ ਦਿੱਤਾ ਸੀ। ਦੀਪ ਸਿੱਧੂ ਨੇ ਉਸ ਦਿਨ ਸੁੱਤੇ ਉੱਠਦਿਆਂ ਹੀ ਜਦ ਸੋਸ਼ਲ ਮੀਡੀਆ ਤੇ ਨੌਜਵਾਨਾਂ ਦੇ ਰੋਹ ਅੱਗੇ ਸ਼ੰਭੂ ਬਾਰਡਰ ਦੀਆਂ ਵੱਡੀਆਂ ਤੇ ਭਾਰੀ ਰੁਕਾਵਟਾਂ ਦੇ ਤਹਿਸ ਨਹਿਸ ਹੋ ਜਾਣ ਦੇ ਦਿਲਕਸ਼ ਨਜ਼ਾਰੇ ਦੇਖੇ ਤਾਂ ਉਸ ਨੇ ਝਟਪਟ ਤਿਆਰ ਹੋ ਕੇ ਆਪਣੀ ਕਾਰ ਸ਼ੰਭੂ ਵੱਲ ਦੌੜਾ ਲਈ ਸੀ। ਉਸ ਦੀ ਗੱਡੀ ਸਰਪਟ ਦੌੜਦੀ ਹੋਈ ਸ਼ੰਭੂ ਦੇ ਪੁਲ ਉੱਤੋਂ ਗੁਜ਼ਰੀ ਅਤੇ ਥੋੜ੍ਹੇ ਹੀ ਚਿਰ ਪਿੱਛੋਂ ਉਹ ਕਦੇ ਪੈਦਲ ਦੌੜਦਾ ਤੇ ਕਦੇ ਕਿਸੇ ਟਰੈਕਟਰ ਉੱਤੇ ਬੈਠਾ ਦਿੱਲੀ ਵੱਲ ਵਧ ਰਿਹਾ ਦਿਖਾਈ ਦਿੱਤਾ। ਉਸ ਨੂੰ ਅੱਗੇ ਤੇ ਹੋਰ ਅੱਗੇ ਵਧਣ ਦੀ ਅਚਵੀ ਲੱਗੀ ਸਾਫ਼ ਦਿਖਾਈ ਦਿੰਦੀ ਸੀ। ਜਿੱਥੇ ਕੋਈ ਵੱਡਾ ਕਾਰਨਾਮਾ, ਐਕਸ਼ਨ ਸਰ ਅੰਜਾਮ ਹੋ ਰਿਹਾ ਹੁੰਦਾ ਸੀ, ਜਿੱਥੇ ਇਤਿਹਾਸ ਸਿਰਜਿਆ ਜਾ ਰਿਹਾ ਹੁੰਦਾ ਸੀ, ਉਸ ਅੰਦਰ ਉੱਥੇ ਹਾਜ਼ਰ ਹੋਣ ਦੀ ਸੁਭਾਵਿਕ ਤਰੰਗ ਪੈਦਾ ਹੋ ਜਾਂਦੀ ਸੀ। ਇਹ ਉਸਦਾ ਜਮਾਂਦਰੂ ਖਾਸਾ ਸੀ। ਸ਼ਾਮ ਹੋਣ ਵਾਲੀ ਸੀ ਜਦੋਂ ਕਿਸਾਨਾਂ ਦੇ ਦਿੱਲੀ ਵੱਲ ਵਧ ਰਹੇ ਕਾਫਲਿਆਂ ਨੂੰ ਹਰਿਆਣਾ ਦੀ ਪੁਲਿਸ ਨੇ ਸਮਾਲਖਾ ਵਿਖੇ ਹੱਦੋਂ ਵੱਧ ਮਜ਼ਬੂਤ ਰੁਕਾਵਟਾਂ ਖੜ੍ਹੀਆਂ ਕਰਕੇ ਰੋਕ ਲਿਆ ਸੀ। ਪੁਲਿਸ ਨੇ ਸੜਕ ਦੇ ਨਾਲ ਲੱਗਵੇਂ ਕੱਚੇ ਰਸਤੇ ਉੱਤੇ ਕਈ ਫੁੱਟ ਡੂੰਘੀ ਖਾਈ ਪੁੱਟ ਰੱਖੀ ਸੀ। ਪੁਲਿਸ ਦਾ ਖਿਆਲ ਸੀ ਕਿ ਕਿਸਾਨਾਂ ਦੇ ਟਰੈਕਟਰ ਤਾਂ ਇੰਨੀਆਂ ਭਾਰੀ ਰੁਕਾਵਟਾਂ ਨੂੰ ਤੋੜਨ ਵਿੱਚ ਸਫਲ ਹੋ ਸਕਣਗੇ, ਨਾ ਹੀ ਇੰਨੀ ਡੂੰਘੀ ਖਾਈ ਨੂੰ ਪਾਰ ਕਰ ਸਕਣਗੇ। ਪਹਾੜ ਵਰਗੀਆਂ ਰੁਕਾਵਟਾਂ ਤੇ ਡੂੰਘੀ ਖਾਈ ਦੇ ਪਾਰ ਖਲੋਤੀ ਪੁਲਿਸ ਦੇ ਇੱਕ ਅਫਸਰ ਨਾਲ ਦੀਪ ਸਿੱਧੂ ਅੰਗਰੇਜ਼ੀ ਵਿੱਚ ਬਹਿਸਣ ਲੱਗ ਪਿਆ ਸੀ।
ਉਸ ਦੇ ਸਿਰ ਤੇ ਚਿੱਟੇ ਰੰਗ ਦਾ ਸਾਫਾ ਬੰਨ੍ਹਿਆ ਹੋਇਆ ਸੀ। ਉਸ ਦੀ ਪੁਲਿਸ ਅਫਸਰ ਨਾਲ ਕੁਝ ਮਿੰਟਾਂ ਦੀ ਉਹ ਗੱਲਬਾਤ ਪਲਾਂ ਵਿੱਚ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਸੀ। ਇਸ ਗੱਲਬਾਤ ਨੇ ਕਿਸਾਨ ਅੰਦੋਲਨ ਦੇ ਹਮਾਇਤੀਆਂ ਤੋਂ ਲੈ ਕੇ ਇਸ ਦੇ ਕੱਟੜ ਵਿਰੋਧੀਆਂ ਤੱਕ ਸਾਰਿਆਂ ਦਾ ਹੀ ਬਰਾਬਰ ਧਿਆਨ ਖਿੱਚਿਆ ਸੀ। ਦੀਪ ਸਿੱਧੂ ਦਾ ਅੰਗਰੇਜ਼ੀ ਦਾ ਉਚਾਰਨ ਤੇ ਉਸ ਦੀ ਦਲੀਲਬਾਜ਼ੀ ਦਾ ਬੌਧਿਕ ਮਿਆਰ ਚਰਚਾ ਦਾ ਵਿਸ਼ਾ ਬਣ ਗਿਆ ਸੀ, ਪਰ ਇਸ ਦੇ ਨਾਲ ਹੀ ਉਸ ਲਈ ਬਿਪਤਾਵਾਂ ਵੀ ਵੱਧ ਗਈਆਂ ਸਨ। ਉਸ ਦੇ ਅਨੇਕਾਂ ਹੀ ਰਕੀਬ, ਸ਼ਰੀਕ ਤੇ ਹਰੀਫ ਵੈਰੀ ਪੈਦਾ ਹੋ ਗਏ ਸਨ। ਇਸ ਤੋਂ ਥੋੜ੍ਹੇ ਹੀ ਦਿਨਾਂ ਪਿੱਛੋਂ ਅੰਗਰੇਜ਼ੀ ਦੀ ਨਾਮਵਰ ਟੀਵੀ ਪੱਤਰਕਾਰ ਬਰਖਾ ਦੱਤ ਨੇ ਦੀਪ ਸਿੱਧੂ ਨਾਲ ਉਚੇਚੀ ਇੰਟਰਵਿਊ ਕੀਤੀ, ਜਿਸ ਵਿੱਚ ਉਸਨੇ ਸੰਤ ਜਰਨੈਲ Singh ਭਿੰਡਰਾਂ ਵਾਲਿਆਂ ਨੂੰ ਆਦਤਨ ਹੀ ਦਹਿਸ਼ਤਗਰਦ ਕਹਿ ਦਿੱਤਾ ਸੀ। ਉਦੋਂ ਤੱਕ ਉਸ ਨੂੰ ਤੇ ਉਸ ਵਰਗੇ ਹੋਰਨਾਂ ਲੋਕਾਂ ਨੂੰ ਵੀ ਦੀਪ ਸਿੱਧੂ ਦੇ ਵਿਚਾਰਧਾਰਕ ਝੁਕਾਅ ਬਾਰੇ ਬਹੁਤੀ ਜਾਣਕਾਰੀ ਨਹੀਂ ਸੀ। ਦੀਪ ਸਿੱਧੂ ਨੇ ਬਰਖਾ ਦੱਤ ਵੱਲੋਂ ਸੰਤ ਜਰਨੈਲ Singh ਭਿੰਡਰਾਂ ਵਾਲਿਆਂ ਨੂੰ ਦਹਿਸ਼ਤਗਰਦ ਕਹਿਣ ਤੇ ਤਿੱਖਾ ਇਤਰਾਜ਼ ਪ੍ਰਗਟਾਇਆ ਅਤੇ ਭਾਰਤ ਅੰਦਰ ਸਿੱਖਾਂ ਨਾਲ ਲਗਾਤਾਰ ਹੋ ਰਹੀਆਂ ਵਧੀਕੀਆਂ ਤੇ ਬੇਇਨਸਾਫੀਆਂ ਦੇ ਵੇਰਵੇ ਦੇ ਕੇ ਸੰਤ ਭਿੰਡਰਾਂ ਵਾਲੇ ਨੂੰ ਸਿੱਖ ਕੌਮ ਦੇ ਹੱਕੀ ਸੰਘਰਸ਼ ਦਾ ਨਾਇਕ ਕਰਾਰ ਦਿੱਤਾ। ਇਸ ਗੱਲ ਤੋਂ ਭੜਕ ਕੇ ਬਰਖਾ ਦੱਤ ਆਪੇ ਤੋਂ ਬਾਹਰ ਹੋ ਗਈ ਸੀ ਅਤੇ ਉਸਨੇ ਦੀਪ ਸਿੱਧੂ ਨੂੰ ਆਪਣੇ ਚੀਕਵੇਂ ਬੋਲਾਂ ਨਾਲ ਥੱਲੇ ਲਾਉਣ ਦੇ ਪੁਰਜ਼ੋਰ ਯਤਨ ਕੀਤੇ, ਪਰ ਦੀਪ ਸਿੱਧੂ ਨੇ ਬਰਖਾ ਦੱਤ ਦੇ ਇਸ ਆਚਰਣਹੀਣ ਵਤੀਰੇ ਉੱਤੇ ਭੜਕਾਹਟ ਵਿੱਚ ਆਉਣ ਦੀ ਥਾਂ ਪੂਰਨ ਠਰਮੇ ਵਿੱਚ ਰਹਿੰਦਿਆਂ ਅਜਿਹੀ ਉੱਚ ਪਾਏ ਦੀ ਬਹਿਸ ਕੀਤੀ ਕਿ ਉਸ ਦੀਆਂ ਨਿੱਘਰ ਦਲੀਲਾਂ ਦੇ ਸਾਹਮਣੇ ਬਰਖਾ ਦੱਤ ਵਰਗੀ ਮੰਨੀ ਪਰਮੰਨੀ ਪੱਤਰਕਾਰ ਛਿੱਬੀ ਪੈ ਗਈ ਸੀ। ਸੰਤ ਭਿੰਡਰਾਂ ਵਾਲੇ ਦੇ ਦੋਖੀਆਂ ਨੂੰ ਇਸ ਗੱਲ ਦੀ ਬਿਲਕੁਲ ਉਮੀਦ ਨਹੀਂ ਸੀ। ਉਹਨਾਂ ਨੂੰ ਇੱਕ ਅਣਜਾਣੇ ਜਿਹੇ ਸਿੱਖ ਨੌਜਵਾਨ ਅੰਦਰ ਅਜਿਹੀ ਕਾਬਲੀਅਤ ਦੀ ਉੱਕਾ ਹੀ ਆਸ ਨਹੀਂ ਸੀ, ਪਰ ਦੀਪ ਸਿੱਧੂ ਨੇ ਉਹਨਾਂ ਦੇ ਸਾਰੇ ਭੁਲੇਖੇ ਦੂਰ ਕਰ ਦਿੱਤੇ ਸਨ। ਉਸ ਨੇ ਭਾਰਤ ਦੀ ਚੋਟੀ ਦੀ ਪੱਤਰਕਾਰ ਨੂੰ ਬਹਿਸ ਵਿੱਚ ਲਾਜਵਾਬ ਕਰਕੇ ਆਪਣੀ ਲਿਆਕਤ ਦਾ ਸਿੱਕਾ ਮਨਵਾ ਲਿਆ ਸੀ। ਇਸ ਨਾਲ ਸਿੱਖ ਜਗਤ ਅੰਦਰ ਦੀਪ ਸਿੱਧੂ ਨਾਇਕ ਬਣ ਕੇ ਉੱਭਰ ਆਇਆ ਸੀ। ਇਸੇ ਦੌਰਾਨ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਉੱਤੇ ਪੈਰ ਗੱਡੀ ਬੈਠੇ ਕਿਸਾਨ ਆਗੂਆਂ ਦੇ ਸਾਹਮਣੇ ਹੁਣ ਦਿੱਲੀ ਜਾਣ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ ਰਹਿ ਗਿਆ ਸੀ, ਜਿਸ ਕਰਕੇ ਕੁਝ ਸਮੇਂ ਬਾਅਦ ਉਹ ਵੀ ਕਿਸਾਨ ਕਾਫਲਿਆਂ ਦੇ ਪਿੱਛੇ-ਪਿੱਛੇ ਪੈਰ ਘਸੀਟਦੇ ਹੋਏ ਦਿੱਲੀ ਨੂੰ ਤੁਰ ਪਏ ਸਨ। ਲੋਕਾਂ ਦਾ ਸੰਘਰਸ਼ ਜਦੋਂ ਜ਼ੋਰਦਾਰ ਵੇਗ ਫੜ ਜਾਂਦਾ ਹੈ ਤਾਂ ਇਸ ਦੀਆਂ ਆਗੂ ਸਫਾਂ ਵਿੱਚ ਅਕਸਰ ਹੀ ਤਰੇੜਾਂ ਉੱਭਰ ਆਉਂਦੀਆਂ ਹਨ। ਪਹਿਲਾਂ ਹੀ ਬਣੀ ਹੋਈ ਆਮ ਸਹਿਮਤੀ ਤਿੜਕਣ ਲੱਗ ਪੈਂਦੀ ਹੈ, ਜਿਸ ਕਰਕੇ ਛੱਬੀ ਨਵੰਬਰ ਨੂੰ ਤਿੰਨ ਚਾਰ ਮਾਓਵਾਦੀ ਤੇ ਖੱਬੇ ਪੱਖੀ ਗਰਮ ਖਿਆਲੀ ਕਿਸਾਨ ਯੂਨੀਅਨਾਂ ਨੇ ਵੱਡੇ ਆਗੂਆਂ ਦੇ ਆਦੇਸ਼ਾਂ ਦੀ ਚੇਤੰਨ ਰੂਪ ਵਿੱਚ ਉਲੰਘਣਾ ਕਰਨ ਦਾ ਪੈਂਤੜਾ ਅਖਤਿਆਰ ਕਰ ਲਿਆ ਸੀ। ਉਹ ਪੁਲਿਸ ਨਾਲ ਟੱਕਰਾਂ ਲੈਂਦੇ ਦਿੱਲੀ ਵੱਲ ਵਧ ਰਹੇ ਨੌਜਵਾਨਾਂ ਤੇ ਕਿਸਾਨਾਂ ਦੀ ਹਮਾਇਤ ਵਿੱਚ ਨਿੱਤਰ ਆਈਆਂ ਸਨ। ਖੈਰ, ਛੱਬੀ ਸਤਾਈ ਨਵੰਬਰ ਦੀ ਵਿਚਕਾਰਲੀ ਰਾਤ ਨੂੰ ਨੌਜਵਾਨ ਕਿਸਾਨਾਂ ਨੇ ਸਮਾਲਖਾ ਵਾਲੀਆਂ ਰੁਕਾਵਟਾਂ ਨੂੰ ਵੀ ਹੂੰਝ ਕੇ ਪਾਸੇ ਕਰ ਦੇਣ ਦਾ ਕਰਿਸ਼ਮਾ ਕਰ ਦਿਖਾਇਆ ਸੀ। ਇਸ ਤਰ੍ਹਾਂ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਦੇ ਕਾਫਲੇ ਜੋਸ਼ੀਲੇ ਨਾਅਰੇ ਗੁੰਜਾਉਂਦੇ ਹੋਏ ਦਿੱਲੀ ਦੀਆਂ ਬਰੂਹਾਂ ਉੱਤੇ ਸਿੰਘੂ ਬਾਰਡਰ ਵਿਖੇ ਜਾ ਪਹੁੰਚੇ ਸਨ। ਇਸ ਤੋਂ ਬਾਅਦ ਸਿੰਘੂ ਬਾਰਡਰ ਕਿਸਾਨ ਅੰਦੋਲਨ ਦਾ ਸਿਰਨਾਵਾਂ ਹੋ ਗੁਜ਼ਰਿਆ ਸੀ। ਦੂਜੇ ਪਾਸੇ ਜਿਹੜੇ ਕਿਸਾਨ ਖਨੌਰੀ ਤੇ ਡੱਬਵਾਲੀ ਦੇ ਬੈਰੀਕੇਡ ਤੋੜ ਕੇ ਦਿੱਲੀ ਵੱਲ ਵਧ ਰਹੇ ਸਨ, ਉਹ ਸਿੰਘੂ ਬਾਰਡਰ ਦੀ ਤਰਜ਼ ਤੇ ਟਿੱਕਰੀ ਬਾਰਡਰ ਉੱਤੇ ਮੋਰਚਾ ਲਾ ਕੇ ਬੈਠ ਗਏ ਸਨ। ਇਸੇ ਹੀ ਤਰ੍ਹਾਂ ਪੱਛਮੀ ਯੂਪੀ ਤੋਂ ਦਿੱਲੀ ਨੂੰ ਆ ਰਹੇ ਕਿਸਾਨ, ਜਿਨ੍ਹਾਂ ਵਿੱਚ ਜ਼ਿਆਦਾਤਰ ਸਿੱਖ ਸਨ, ਗਾਜ਼ੀਪੁਰ ਵਿਖੇ ਮੋਰਚਾ ਲਾ ਕੇ ਬੈਠ ਗਏ ਸਨ। ਇਸ ਤਰ੍ਹਾਂ ਕਿਸਾਨਾਂ ਨੇ ਇੱਕ ਹਿਸਾਬ ਨਾਲ ਦਿੱਲੀ ਨੂੰ ਸਾਰੇ ਪਾਸਿਆਂ ਤੋਂ ਘੇਰਾ ਘੱਤ ਲਿਆ ਸੀ। ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh, ਭਾਗ ਅਠਵੰਜਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।